ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਨੂੰ ਇਸ ਦੁਨੀਆ ਤੋਂ ਗਏ ਨੂੰ 2 ਸਾਲ ਬੀਤ ਚੁੱਕੇ ਹਨ, ਪਰ ਉਹਨਾਂ ਦੇ ਫੈਨਸ ਉਹਨਾਂ ਨੂੰ ਹਾਲੇ ਵੀ ਬਹੁਤ ਜ਼ਿਆਦਾ ਯਾਦ ਕਰਦੇ ਹਨ। ਮੌਂਟਰੀਅਲ ਦੇ ਵਿੱਚ ਕੁਝ ਪੰਜਾਬੀ ਨੌਜਵਾਨ ਹਨ ਜੋ ਕਿ ਸਿੱਧੂ ਮੂਸੇਵਾਲਾ ਦੇ ਕੱਟੜ ਫੈਨਸ ਹਨ। ਉਹਨਾਂ ਦੇ ਵੱਲੋਂ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੀ ਬਰਸੀ ਦੇ ਮੌਕੇ ਉੱਪਰ ਇੱਕ ਇੰਟਰਵਿਊ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਉਹ ਸਿੱਧੂ ਮੂਸੇਵਾਲੇ ਦੇ ਕਿੰਨੇ ਵੱਡੇ ਫੈਨਸ ਹਨ। ਉਹ ਸਭ ਤੋਂ ਪਹਿਲਾਂ ਗੁਰੂ ਘਰ ਦੇ ਵਿੱਚ ਨਤਮਸਤਕ ਹੋਏ। ਉਸ ਤੋਂ ਬਾਅਦ ਉਹਨਾਂ ਨੇ ਇੰਟਰਵਿਊ ਦੌਰਾਨ ਦੱਸਿਆ ਕਿ ਉਹ ਸਿੱਧੂ ਮੂਸੇਵਾਲੇ ਨੂੰ ਕਿੰਨਾ ਜ਼ਿਆਦਾ ਪਿਆਰ ਕਰਦੇ ਸਨ। ਉਹਨਾਂ ਨੇ ਸਿੱਧੂ ਮੂਸੇਵਾਲੇ ਦੀ ਯਾਦ ਦੇ ਵਿੱਚ ਰੈਸਟੋਰੈਂਟ ਦੇ ਉੱਪਰ ਵੀ ਸਿੱਧੂ ਮੂਸੇਵਾਲੇ ਦੀਆਂ ਤਸਵੀਰਾਂ ਲਗਵਾਈਆਂ ਹੋਈਆਂ ਹਨ ਅਤੇ ਨਾਲ ਹੀ ਆਪਣੀ ਕਾਰ ਦੇ ਉੱਤੇ ਵੀ ਉਹਨਾਂ ਦੇ ਵੱਲੋਂ ਪੋਸਟਰ ਲਗਵਾਏ ਗਏ ਹਨ, ਪ੍ਰਿੰਟਿੰਗ ਕਰਵਾਈ ਗਈ ਹੈ ਤੇ ਇੱਥੋਂ ਤੱਕ ਕਿ ਉਹਨਾਂ ਦੇ ਵੱਲੋਂ ਪਰਮਾਨੈਂਟ ਟੈਟੂ ਵੀ ਬਣਵਾਏ ਗਏ ਹਨ। ਇੰਟਰਵਿਊ ਦੇ ਵਿੱਚ ਨੌਜਵਾਨਾਂ ਨੇ ਕੀ ਕਿਹਾ, ਜਾਣਦੇ ਹਾਂ।
ਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਕੈਨੇਡਾ ਮੌਂਟਰੀਅਲ ਦੇ ਵਿੱਚ ਹਾਂ ਤੇ ਅਸੀਂ ਗੁਰਦੁਆਰਾ ਸਾਹਿਬ ਜਿਹੜਾ ਡੀਡੀਓ ਦੇ ਵਿੱਚ ਮੌਜੂਦ ਹਾਂ ਤੇ ਸਾਨੂੰ ਜਿਹੜੇ ਨੌਜਵਾਨ ਮਿਲੇ ਹੈਗੇ ਹਮਰ ਗਾਇਕ ਗਰੁੱਪ ਤੋਂ ਨਵਰਾਜ ਜੀ ਹੈਗੇ ਆ। ਇਹ ਜਿਹੜੇ ਕੈਨੇਡਾ ਦੇ ਵਿੱਚ ਜਿਹੜੇ ਕਾਫੀ ਸਮੇਂ ਤੋਂ ਜਿਹੜੇ ਰਹਿ ਰਹੇ ਆ ਤੇ ਇਹ ਸਿੱਧੂ ਮੂਸੇਵਾਲਾ ਜੋ ਕਿ ਪੰਜਾਬ ਦੇ ਨਾਮੀ ਜਿਹੜੇ ਸਿੰਗਰ ਸਨ, ਪੂਰੇ ਵਰਲਡ ਦੇ ਵਿੱਚ ਫੇਮਸ ਸੀ ਤੇ ਉਹਨਾਂ ਦੇ ਬਹੁਤ ਵੱਡੇ ਜਿਹੜੇ ਫੈਨ ਅੱਜ ਸਾਨੂੰ ਮਿਲੇ ਹੈਗੇ ਆ ਤੇ ਇਹਨਾਂ ਨਾਲ ਗੱਲਬਾਤ ਕਰਦੇ ਹੈਗੇ ਆ। ਜਿਹੜਾ ਇਹਨਾਂ ਦਾ ਹਮਰ ਹੈਗਾ, ਉਹਦੇ ਉੱਤੇ 911 ਸਿੱਧੂ ਮੂਸੇਵਾਲੇ ਦੀ ਜਿਹੜੀ ਕਾਫੀ ਵੱਡੀ ਜਿਹੜੀ ਫੋਟੋ ਇਹਨਾਂ ਨੇ ਛਪਵਾਈ ਹੈਗੀ ਆ ਤੇ ਇਸ ਦੇ ਨਾਲ ਹੀ ਫਰੰਟ ਸ਼ੀਸ਼ੇ ਤੇ ਇਹਨਾਂ ਨੇ ਝੋਟਾ ਵੀ ਲਿਖਵਾਇਆ ਆ ਤੇ ਨੌਜਵਾਨ ਜਿਹੜੇ ਇਹਨਾਂ ਦੇ ਨਾਲ ਸਾਥੀ ਹਨ ਤੇ ਅੱਜ ਇਹ ਗੁਰੂ ਘਰ ਦੇ ਵਿੱਚ ਜਿਹੜਾ ਸਿੱਧੂ ਮੂਸੇਵਾਲੇ ਦੇ ਜਿਹੜੀ ਬਰਸੀ ਸੀਗੀ, ਇਹ ਇਸ ਦੇ ਬਰਸੀ ਦੇ ਮੱਦੇਨਜ਼ਰ ਇਹ ਜਿਹੜੇ ਗੁਰੂ ਘਰ ਦੇ ਵਿੱਚ ਜਿਹੜੇ ਨਤਮਸਤਕ ਹੋਏ ਤੇ ਉਹਨਾਂ ਦੇ ਜਿਹੜੀ ਅਰਦਾਸ ਕੀਤੀ ਹੈ ਸ਼ਾਂਤੀ ਵਾਸਤੇ। ਹਾਂਜੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਰ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਜੀ
ਹਾਂਜੀ, ਤੁਸੀਂ ਜਿਹੜਾ ਸਿੱਧੂ ਮੂਸੇਵਾਲੇ ਦੇ ਕਦੋਂ ਫੈਨ ਬਣੇ?
ਫੈਨ ਬਾਈ ਦਾ ਪਹਿਲਾਂ ਸ਼ੋਅ ਸੀਗਾ ਮੌਂਟਰੀਅਲ, ਠੀਕ ਆ ਜੀ, ਤੇ ਆਪਣੇ ਇੱਥੇ ਸ਼ੋਅ ਕਰਕੇ ਗਏ। ਉਸ ਨੂੰ ਨਵੇਂ ਨਵੇਂ ਹੱਲੇ ਗਾਣੇ ਆਏ ਸੀਗੇ, ਪਹਿਲੀ ਐਲਬਮ ਸੀਗੀ ਤੇ ਬਾਈ ਨੇ ਸ਼ੋਅ ਕੀਤਾ, ਬਹੁਤ ਵਧੀਆ ਲੱਗਾ। ਤੇ ਕੋਈ ਸੱਚ ਬੋਲਦਾ ਜਿਹੜਾ ਬੰਦਾ ਆਪ, ਜਿਹਨਾਂ ਦੀ ਕਲਮ ਇੰਨੀ ਵਧੀਆ ਵਾ ਨਾ, ਤੇ ਆਪਾਂ ਤਾਂ ਉਹਨਾਂ ਦੇ ਇੱਦਾਂ ਡਾਈ ਹਾਰਡ ਫੈਨ ਆ ਵੀ ਜਾਣੀ ਕੁਝ ਵੀ ਕਰ ਸਕਦੇ ਆ। ਮੈਂ 2 ਸਾਲ ਪਹਿਲਾਂ ਮੂਸੇ ਦੇ ਪਿੰਡ ਵੀ ਜਾ ਕੇ ਆਇਆ, ਘਰ ਪਰਿਵਾਰ ਨੂੰ ਵੀ ਮਿਲ ਕੇ ਆਇਆ ਤੇ ਤੁਸੀਂ ਆਲਰੇਡੀ ਵੀਡੀਓ ਦੇਖੀਆਂ ਹੋਈਆਂ, ਟਿਕਟੌਕ ਤੇ ਵੀ ਸਾਰੇ ਪਾਸੇ ਪਈਆਂ ਹੋਈਆਂ, ਠੀਕ ਆ ਜੀ। ਤੇ ਸਾਡੇ ਹਰ ਇੱਕ ਚੀਜ਼ ਤੇ ਮੂਸਾ ਹੋਊਗਾ। ਫੋਨ ਮੇਰਾ ਚੈੱਕ ਕਰ ਲਓਗੇ, ਉੱਤੇ ਵੀ ਮੂਸਾ, ਬਾਂਹ ਤੇ ਟੈਟੂ ਬਣਿਆ ਉਹ ਵੀ ਮੂਸਾ, ਹਮਰ ਤੇ ਵੀ ਮੂਸਾ। ਸਾਡੇ ਬਿਜ਼ਨਸ ਜਿਹੜੇ ਵੀ ਚੱਲਦੇ ਆ, ਸਾਡੇ ਸ਼ਾਪ ਤੇ ਆ ਕੇ ਤੁਸੀਂ ਦੇਖ ਲਿਓ, ਉੱਥੇ ਵੀ ਮੂਸੇ ਦੇ। ਤਾਂ ਮੂਸੇ ਦੇ ਆਪਾਂ ਬਹੁਤ ਵੱਡੇ ਫੈਨ ਆ। ਆਪਾਂ ਅਰਦਾਸ ਕਰਨ ਆਏ ਸੀ ਜੀ, ਜੋ ਵੀ ਤੁਹਾਨੂੰ ਪਤਾ ਭਾਣਾ ਵਾਪਰਿਆ ਸੀਗਾ 3 ਸਾਲ ਪਹਿਲਾਂ 29 ਮਈ ਨੂੰ, ਠੀਕ ਆ ਜੀ। ਤੇ ਉਹਦੇ ਲਈ ਆਪਾਂ ਅੱਜ ਅਰਦਾਸ ਕਰਨ ਆਏ ਸੀਗੇ। ਸਾਰੇ ਮੁੰਡੇ ਅੱਜ ਕੰਮਾਂ ਕਾਰਾਂ ਤੋਂ ਵਿਹਲੇ ਸੀਗੇ ਤੇ ਆਲਰੇਡੀ ਉੱਦਾਂ ਵੀ ਅਸੀਂ ਜਦੋਂ ਵੀ ਕੋਈ ਵੀ ਗੱਲ ਮੂਸੇ ਦੀ ਗੱਲ ਹੁੰਦੀ ਆ ਤੇ ਪਹਿਲਾਂ ਹਮੇਸ਼ਾ ਹਾਜ਼ਰ ਹੁੰਦੇ ਆ। ਸੋ ਅੱਜ ਪਹੁੰਚੇ ਸੀਗੇ ਸਾਰੇ ਮੁੰਡੇ।
ਤੇ ਜਿਹੜੀ ਆ ਤੁਸੀਂ ਜਿਹੜੀ ਸਿੱਧੂ ਮੂਸੇਵਾਲੇ ਦਾ ਬਹੁਤ ਵੱਡਾ ਜਿਹੜਾ ਟੈਟੂ, ਪਰਮਾਨੈਂਟ ਹੀ ਟੈਟੂ ਹੈਗਾ ਇਹ?
ਇਹ ਜੀ ਪਰਮਾਨੈਂਟ ਹੈ, ਇਹ ਹੁਣ ਨਾਲੇ ਹੀ ਰਹਿਣਾ, ਕਬਰਾਂ ਤੱਕ ਨਾਲੇ ਹੀ ਜਾਣਾ।
ਤੇ ਕਦੋਂ ਤੁਸੀਂ ਜਿਹੜਾ ਇਸ ਨੂੰ ਬਣਵਾਇਆ ਸੀਗਾ?
ਇਹ ਹੋ ਗਿਆ ਜੀ ਮੈਨੂੰ 2 ਸਾਲ, 2 ਸਾਲ ਤੋਂ ਵੀ ਉੱਤੇ ਹੀ ਹੋ ਚੱਲੇ ਆ ਬਣਵਾਏ ਨੂੰ। ਡੈਥ ਤੋਂ ਥੋੜਾ ਦੇਰ ਬਾਅਦ ਬਣਵਾਇਆ ਸੀ। ਤੇ ਬਾਕੀ ਤੁਸੀਂ ਬੋਲ ਵੀ ਸੁਣੇ ਹੋਣੇ ਬਾਈ ਦੇ, ਕਹਿ ਸਕਦੇ ਭਰਾ ਸਾਡਾ ਮੂਸੇ ਵਾਲਾ, ਜੇ ਕੋਈ ਵੀ ਗੱਲ ਹੁੰਦੀ ਆ ਤੇ ਅਸੀਂ ਪਹਿਲਾਂ ਖੜੇ ਆ।
ਕਿੰਨੇ ਸਾਲ ਪਹਿਲਾਂ ਤੁਸੀਂ ਕੈਨੇਡਾ ਆਏ?
ਸਾਨੂੰ ਆਲਮੋਸਟ ਹੋ ਗਏ ਮੈਨੂੰ 24 ਸਾਲ ਤਾਂ ਹੋ ਗਏ ਇੱਥੇ ਭਾਜੀ ਕੈਨੇਡਾ।
ਤੁਹਾਡੇ ਜਿਹੜੇ ਆਪਣੇ ਜਿਹੜੇ ਖੁਦ ਦੇ ਬਿਜ਼ਨਸ ਆਇਆ ਜੀ,
ਹਾਂਜੀ, ਸਾਡੇ ਕੋਲ ਇਸ ਟਾਈਮ ਸਾਡਾ ਸਲੂਨ ਵੀ ਆ, ਲੇਡੀਜ਼ ਲਈ ਵੀ ਆ, ਜੈਂਟਸ ਲਈ ਵੀ ਆ, ਸਾਡਾ ਰੈਸਟੋਰੈਂਟ ਵੀ ਆ ਹੰਸ ਪੈਰਾਡਾਈਸ, ਸਾਰਿਆਂ ਨੂੰ ਪਤਾ, ਏਜੰਸੀ ਵੀ ਖੋਲ੍ਹੀ ਆ, ਠੀਕ ਹੈ ਜੀ, ਤੇ ਚੱਲੀ ਜਾਂਦਾ।
ਜਦੋਂ ਦੀ ਡੈਥ ਹੋਈ ਸੀ ਸਿੱਧੂ ਮੂਸੇਵਾਲੇ ਦੀ, ਉਦੋਂ ਤੁਹਾਨੂੰ ਕਿਹੋ ਜਿਹਾ ਜਿਹੜਾ ਸ਼ੌਕ ਲੱਗਾ ਸੀ?
ਸ਼ੌਕ ਇੱਦਾਂ ਭਾਈ, ਅਸੀਂ ਸੋਚਿਆ ਹੋਇਆ ਸੀਗਾ ਪ੍ਰੋਗਰਾਮ ਕਰਵਾਉਣ ਦਾ। ਉਸੇ ਹੀ ਰਾਤ ਜਿੱਦਣ ਇਹ ਕੰਮ ਹੋਇਆ ਵਾ ਨਾ, ਉਸ ਰਾਤ ਨੂੰ ਸਾਡਾ ਸਾਰੇ ਗਰੁੱਪ ਦਾ ਇੱਕ ਮੀਟਿੰਗ ਚੱਲਦੀ ਪਈ ਸੀਗੀ, ਜਿਹਦੇ ਵਿੱਚ ਅਸੀਂ ਸੋਚਿਆ ਸੀਗਾ ਵੀ ਕੱਲ੍ਹ ਨੂੰ ਮੂਸੇ ਨੇ ਪਾਕਿਸਤਾਨ ਜਾਣ ਤੋਂ ਪਹਿਲਾਂ ਪਹਿਲਾਂ ਅਸੀਂ ਕਿਹਾ ਸੀਗਾ ਵੀ ਉਹਨਾਂ ਦੇ ਸ਼ੋਅ ਸੀਗੇ ਬਾਹਰ, US Canada ਉਹਨਾਂ ਦੇ ਸ਼ੋਅ ਸੀਗੇ। ਸਾਨੂੰ ਸੀਗਾ ਅਸੀਂ ਮੌਂਟਰੀਅਲ ਦੇ ਵਿੱਚ ਸ਼ੋਅ ਕਰਵਾਉਣਾ ਮੂਸੇ ਦਾ ਵੱਡਾ। ਅਸੀਂ ਹਲੇ ਰਾਤ ਨੂੰ ਪਲੈਨਿੰਗ ਹੀ ਕਰਦੇ ਸੀ, ਸਵੇਰੇ ਸੁੱਤੇ ਉੱਠੇ ਸਾਨੂੰ ਖਬਰ ਆਈ ਆ ਵੀ ਇੱਦਾਂ ਇੱਦਾਂ ਕਰਕੇ ਗੋਲੀਆਂ ਲੱਗੀਆਂ ਬਾਈ ਦੇ। ਬਟ ਸਾਨੂੰ ਇਹ ਸੀਗਾ ਬਾਈ ਜ਼ਖਮੀ ਆ ਜਾਂ ਕੁਛ ਵੀ ਆ, ਬਟ ਥੋੜ੍ਹੇ ਟਾਈਮ ਬਾਅਦ ਪਤਾ ਲੱਗਾ ਬਾਈ ਦੀ ਡੈਥ ਹੋ ਗਈ। ਸੋ ਬਹੁਤ ਇੱਕ ਮਨ ਨੂੰ ਝਟਕਾ ਲੱਗਾ, ਝਟਕਾ ਕਿ 3 ਸਾਲ ਵੀ ਹੋ ਗਏ ਆ, ਪਰ ਜਦੋਂ ਵੀ ਉਹਦੇ ਗਾਣੇ ਚੱਲਦੇ ਆ ਅੱਖਾਂ 'ਚੋਂ ਪਾਣੀ ਆ ਜਾਂਦਾ। ਉਹ ਬੰਦਾ ਅਮਰ ਆ, ਅਮਰ ਹੀ ਰਹੂਗਾ।
ਤੇ ਹੁਣ ਜਿਹੜੀ ਉਹਨਾਂ ਦੀ ਬਰਸੀ ਸੀਗੀ ਤੇ ਨਾਲ ਹੀ ਜਿਹੜਾ 3 ਸਾਲ ਹੋ ਗਏ ਉਹਨਾਂ ਦੇ ਜਿਹੜੇ ਕਤਲ ਨੂੰ, ਤੇ ਕੀ ਜਿਹੜਾ ਕੀ ਇਨਸਾਫ ਦੀ ਕਿਹੋ ਜਿਹੀ ਜਿਹੜੀ ਉਮੀਦ ਹੈ?
ਇਨਸਾਫ ਦੇਖੋ ਜੀ, ਇੰਡੀਆ ਦੇ ਵਿੱਚ ਸਿਸਟਮ ਹੋਰ ਤਰੀਕੇ ਦਾ ਵਾ, ਠੀਕ ਆ ਜੀ। ਉੱਥੇ ਸਾਰੇ ਚਲੋ ਹੁਣ ਕਹਿਣਾ ਕੀ ਆ, ਉੱਥੇ ਬੰਦੇ ਨੇ ਆਪਣੇ ਏਰੀਏ ਲਈ ਬਹੁਤ ਕੁਛ ਕੀਤਾ ਮਾਨਸੇ ਵਾਲਿਆਂ ਨੇ, ਹੈ ਨਾ ਜੀ। ਅਤੇ ਮਾਨਸੇ ਵਾਲਿਆਂ ਲਈ ਉਹਨੇ ਕੈਂਸਰ ਦੀ ਲੜਾਈ ਹੋਰ ਜੋ ਵੀ ਬਹੁਤ ਗਰੋ ਕਰਵਾਇਆ ਮੂਸੇ ਨੇ, ਹੈ ਨਾ, ਕਿੱਥੇ ਵਰਲਡ ਵਾਈਡ ਤੱਕ ਲੈ ਕੇ ਗਿਆ ਮਾਨਸੇ ਨੂੰ, ਨਹੀਂ ਤਾਂ ਮੂਸੇ ਦਾ ਕਿਸੇ ਨੂੰ ਪਤਾ ਨਹੀਂ ਸੀਗਾ, ਠੀਕ ਆ ਜੀ। ਅਤੇ ਬਟ ਉੱਥੇ ਪੋਲੀਟਿਕਸ ਬਹੁਤ ਗੰਦੀ ਆ, ਰਾਜਨੀਤੀ, ਠੀਕ ਆ ਜੀ। ਇਨਸਾਫ ਮਿਲਣਾ ਚਾਹੀਦਾ ਸੀ ਹੁਣ ਤੱਕ, ਹਜੇ ਤੱਕ ਨਹੀਂ ਮਿਲਿਆ। ਚਲੋ ਮਿਲ ਜਾਊਗਾ, ਮਿਲੂਗਾ ਜ਼ਰੂਰ, ਕਿਉਂਕਿ ਕਿਤੇ ਨਾ ਕਿਤੇ ਜਾ ਕੇ ਤੁਹਾਨੂੰ ਪਤਾ ਹੀ ਆ ਇਹ ਚੀਜ਼ਾਂ ਲੁਕਦੀਆਂ ਨਹੀਂ ਹੈਗੀਆਂ। ਬਾਕੀ 2027 ਦੇ ਵਿੱਚ I think ਉਹਨਾਂ ਦੇ ਫਾਦਰ ਸਾਹਿਬ ਇਲੈਕਸ਼ਨ ਲੜਨਗੇ। ਮੈਂ ਇਹੀ ਬੇਨਤੀ ਕਰਦਾ ਸਾਰੇ ਆਪਣੇ ਪੰਜਾਬ ਦੇ ਵਿੱਚ ਜਿੰਨੇ ਵੀ ਬੰਦੇ ਆ, ਸਪੈਸ਼ਲੀ ਮੂਸਾ ਏਰੀਆ ਜਿਹੜਾ ਵੀ ਆ, ਮਾਨਸਾ ਏਰੀਆ, ਵੱਧ ਚੜ੍ਹ ਕੇ ਉਹਨੂੰ ਸਪੋਰਟ ਕਰਨੀ ਚਾਹੀਦੀ ਆ। ਉਹ ਬੰਦੇ ਸਹੀ ਆ, ਸੱਚੇ ਬੰਦੇ ਆ।
ਹੋਰ ਤੁਹਾਡੇ ਜਿਹੜੇ ਅਗਲੇ ਜਿਹੜੇ ਨੌਜਵਾਨਾਂ ਦੇ ਮਤਲਬ ਇਕੱਠ ਨੂੰ ਲੈ ਕੇ, ਸਿੱਧੂ ਮੂਸੇਵਾਲੇ ਜਿਹੜੀ ਯਾਦ ਨੂੰ ਲੈ ਕੇ ਹੋਰ ਕੀ ਕੀ ਤੁਹਾਡੇ ਨਵੇਂ ਟੀਚੇ ਕੀ ਹੈ?
ਟੀਚੇ ਸਾਡੇ ਨਵੇਂ ਇਹੀ ਆ ਜੀ। ਹੁਣ ਜਦੋਂ ਮੈਂ ਉਹਨਾਂ ਦੇ ਪਿੰਡ ਜਾ ਕੇ ਆਇਆ ਸੀਗਾ, ਉਹਨਾਂ ਨੇ ਆਪਣੇ ਸ਼ੋਅ ਕਰਵਾਉਣ ਦੀ ਗੱਲ ਕੀਤੀ ਆ, ਜਿਹੜੇ ਆ ਰਹੇ ਆ ਮੂਸੇ ਦੇ ਸ਼ੋਅ ਹੋਣੇ ਆ।
ਠੀਕ ਆ ਜੀ, ਤੇ ਉਹ ਜਦੋਂ ਵੀ ਕੋਈ ਗੱਲਬਾਤ ਹੋਊਗੀ, ਸਾਡਾ ਇਹੀ ਮੇਨ ਮਕਸਦ ਆ ਮੌਂਟਰੀਅਲ ਦੇ ਵਿੱਚ ਅਸੀਂ ਉਹਨਾਂ ਦਾ ਸ਼ੋਅ ਕਰਵਾਉਣਾ।
ਤੇ ਜਿਹੜਾ ਛੋਟੇ ਮੂਸੇ ਵਾਲੇ ਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਛੋਟੇ ਮੂਸੇ ਵਾਲਾ ਛੋਟਾ ਭਰਾ ਤੁਹਾਡਾ ਇੱਦਾਂ ਵਸਦਾ ਰਹੇ, ਸੇਮ ਡਿਟੋ ਕਾਪੀ ਆ, ਉਹੀ ਚੀਜ਼ ਆ, ਉਹੀ ਉਹਨਾਂ ਦੇ ਘਰ ਦੇ ਵਿੱਚ ਆਈ ਆ। ਠੀਕ ਆ ਜੀ, ਤੇ ਅਰਦਾਸ ਕਰਦੇ ਆ ਸੇਮ।
ਜਿਹੜਾ ਨਵਰਾਜ ਜੀ, ਜਿਹੜੇ ਕੱਟੜ ਫੈਨ ਜਿਹੜੇ ਸਿੱਧੂ ਮੂਸੇਵਾਲੇ ਦੇ ਆ, ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਤਕਰੀਬਨ 2 ਸਾਲ ਤੋਂ ਭਾਈ ਨੂੰ ਜਾਣਦੇ ਹਾਂ। ਜਦੋਂ ਦੇ ਮਿਲੇ ਆ ਭਾਈ ਨੂੰ, ਜਿੱਦਾਂ ਹੋਰ ਸਿੰਗਰ ਬਾਰੇ ਤਾਂ ਕਦੇ ਸੁਣਿਆ ਨਹੀਂ ਭਾਈ ਦੇ ਮੂੰਹ ਤੋਂ, ਹਮੇਸ਼ਾ ਮੂਸੇ ਦੀ ਗੱਲ ਹੋਈ ਆ। ਕੋਈ ਵੀ ਟਿਕਟੋਕ ਤੇ ਵੀਡੀਓ ਭਾਈ ਦੀ, ਭਾਈ ਨੇ ਮੂਸੇ ਦਾ ਗਾਣਾ ਲਾਇਆ ਹੁੰਦਾ। ਅਸੀਂ ਭਾਈ ਬਹੁਤ ਵੱਡੇ ਫੈਨ ਆ। ਭਾਈ ਨੇ ਟੈਟੂ ਵੀ ਬਣਾਇਆ, ਫੋਨ ਦੇ ਕਵਰ ਤੇ ਵੀ ਮੂਸੇ ਦੀ ਫੋਟੋ, ਕਮਰੇ ਦੇ ਵਿੱਚ ਵੀ, ਆਪਣੇ ਬੈੱਡ ਰੂਮ ਦੇ ਵਿੱਚ ਵੀ ਲਾਈ ਆ, ਸਲੂਨ ਤੇ ਵੀ ਵੱਡਾ ਵਾਲਪੇਪਰ ਲਾਇਆ।
ਤੇ ਇਹੋ ਜਿਹੇ ਫੈਨ ਜਿਹੜੇ ਕਿ ਤੁਹਾਨੂੰ ਕਦੀ ਹੋਰ ਵੀ ਕੋਈ ਦੇਖਿਆ ਕੋਈ?
ਮੌਂਟਰੀਅਲ ਤੋਂ ਪੱਤਰਕਾਰ ਮਨਿੰਦਰ ਦੀ ਰਿਪੋਰਟ ਹਮਦਰਦ ਟੀਵੀ ਦੇ ਲਈ।